ਜੇ ਤੁਸੀਂ ਅੱਜ ਵੀ ਨਾ ਡੱਲੇਵਾਲ ਜੀ ਦੇ ਨਾਲ ਖੜੇ ਤਾਂ ਆਉਣ ਵਾਲੇ ਟਾਈਮ ਵਿੱਚ ਜਿਹੜੀਆਂ ਸਾਡੀਆਂ ਨਸਲਾਂ ਉਹ ਬਰਬਾਦ ਹੋ ਜਾਣਗੀਆਂ। ਜ਼ਮੀਰਾਂ ਮਰੀਆਂ ਹੋਈਆਂ ਨੇ ਆਪਣੀਆਂ।
ਹੂੰ
ਆਪਾਂ ਸੋਚਦੇ ਹਾਂ ਉਹ ਬੈਠੇ ਹੋਏ ਨੇ, ਲੋਕ ਉਡੀਕ ਰਹੇ ਨੇ ਉਹਨਾਂ ਦੇ ਕੀ ਉਡੀਕ ਰਹੇ ਨੇ ਕਿ ਉਹ ਕਦੋਂ ਪੂਰੇ ਹੋਣ?
ਜੀ। ਹੂੰ
ਸਿੱਧੂ ਮੂਸੇਵਾਲ ਜੀ ਦੇ ਹਨਾ, ਉਹ ਵੀਰ ਜਦੋਂ ਵਿਚਾਰੇ ਇਸ ਦੁਨੀਆ ਤੋਂ ਹੀ ਚਲੇ ਗਏ, ਉਦੋਂ ਲੋਕਾਂ ਨੇ ਪੋਸਟਾਂ ਪਾਈਆਂ, ਉਹਨਾਂ ਦੇ ਨਾਲ ਲੱਖਾਂ ਦੀ ਤਾਦਾਦ, ਕਿੰਨੇ ਤਾਦਾਦ ਦੀ ਗਿਣਤੀ ਵਿੱਚ ਉੱਥੇ ਲੋਕ ਖੜੇ ਨੇ।
ਹੂੰ
ਜੇ ਤੁਸੀਂ ਅੱਜ ਵੀ ਉਹੀ ਕੰਮ ਕਰਤਾ, ਦੇਖੋ ਪੰਜਾਬ ਦੇ ਵਾਸੀਓ, ਉਸ ਟਾਈਮ ਤੇ ਜਾ ਕੇ ਉੱਥੇ ਖੜੇ ਨਾ ਤਾਂ ਉਹ ਨਾਲ ਖੜਨਾ ਨਹੀਂ ਹੋਇਆ। ਜੇ ਤੁਸੀਂ ਖੜਨਾ, ਮੈਂ ਆਪਦੀਆਂ ਭੈਣਾਂ ਨੂੰ ਵੀ ਇਹੀ ਬੇਨਤੀ ਕਰਨੀ ਆ, ਮਾਈ ਭਾਗੋ ਵਾਂਗੂ ਅੱਜ ਜਾ ਕੇ ਮੈਦਾਨ 'ਚ ਉਤਰੋ। ਕਿ ਪਿਛਲੇ ਦਿਨ ਘਟਨਾ ਦੇਖੀ ਆ, ਕਿਸਾਨਾਂ ਤੇ ਫੁੱਲ ਸਿੱਟੇ ਨੇ, ਕੈਮੀਕਲ ਵਾਲੇ ਫੁੱਲ, ਅਥਰੂ ਗੈਸ ਦੇ ਤੁਸੀਂ ਦੇਖ ਗੋਲੇ ਚਲਾਏ ਗਏ ਨੇ ਹਨਾ। ਉਹ ਕੱਲੇ ਉਹਨਾਂ ਤੇ ਨਹੀਂ ਚਲਾਏ ਗਏ ਨਾ ਕਿਸਾਨਾਂ ਤੇ ਚਲਾਏ ਗਏ ਨੇ, ਉਹ ਸਾਡੇ ਤੇ ਸਿੱਟੇ ਗਏ ਨੇ, ਪੰਜਾਬ ਦੇ ਵਾਸੀਆਂ ਤੇ ਸਿੱਟੇ ਗਏ ਨੇ। ਮੈਂ ਚਾਹੁੰਦੀ ਆ ਜੇ ਤੁਸੀਂ ਡੱਲੇਵਾਲ ਜੀ ਦੇ ਨਾਲ ਨਹੀਂ ਖੜਨਾ, ਆਪਦੇ ਹੱਕਾਂ ਦੇ ਲਈ ਖੜੋ, ਠੀਕ ਹੈ? ਉਹ ਆਪਣੇ ਹੱਕਾਂ ਦੇ ਲਈ ਖੜੇ ਹੋਏ ਨੇ।
ਨਾਲ ਸਫ਼ਰ ਟੈਲੀਵਿਜ਼ਨ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਗੱਲਬਾਤ ਕਰ ਲੈਨੇ ਆ ਕਿਸਾਨੀ ਅੰਦੋਲਨ ਦੀ। jagjit singh dallewal ਜਿਹੜੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਬਹੁਤ ਦਿਨ ਹੋ ਗਏ ਨੇ ਉਹਨਾਂ ਨੂੰ ਤੇ ਉਹਨਾਂ ਦੀ ਜਿਹੜੀ ਸਿਹਤ ਹੈ ਬੜੀ ਨਾਜ਼ੁਕ ਹੋ ਰਹੀ ਹੈ ਦਿਨੋਂ ਦਿਨ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਰਹਿਣਗੇ ਐਡਵੋਕੇਟ ਸੁਖਪ੍ਰੀਤ ਕੌਰ ਮਹਿਮਾ ਬਾਬਾ। ਸਭ ਤੋਂ ਪਹਿਲਾਂ ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਤੁਸੀਂ ਇੱਥੇ ਆਏ
ਜੀ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਨੇ ਆ ਕਿਸਾਨੀ ਮਸਲਿਆਂ ਦੀ। ਤਾਂ ਕਿਵੇਂ ਦੇਖਦੇ ਹੋ jagjit singh dallewal ਜਿਹੜੇ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੀ ਜਿਹੜੀ ਸਿਹਤ ਹੈ ਬੜੀ ਨਾਜ਼ੁਕ ਨਜ਼ਰ ਆ ਰਹੀ ਹੈ ਤੇ ਬੜੀ ਨਾਜ਼ੁਕ ਹੋ ਰਹੀ ਹੈ?
ਦੇਖੋ ਜੀ, ਜੇ ਦੇਖਿਆ ਜਾਵੇ ਹਨਾ, ਉਹਨਾਂ ਦੇ ਭੋਗ ਤੇ ਜਾ ਕੇ ਜਾਂ ਉਹਨਾਂ ਦੇ ਜਿਸ ਤਰ੍ਹਾਂ ਉਹ ਮਰਨ ਵਰਤ ਤੇ ਬੈਠੇ ਹੋਏ, ਕੈਂਸਰ ਦੇ ਪੇਸ਼ੈਂਟ ਹੁੰਦੇ, ਮੈਡੀਕਲ ਟ੍ਰੀਟਮੈਂਟ ਸਭ ਉਹਨਾਂ ਦੇ ਨਾਲ ਨੇ, ਬਟ ਉਹ ਮੈਡੀਕਲ ਟ੍ਰੀਟਮੈਂਟ ਲੈਣ ਤੋਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ।
ਹੂੰ ਜੀ।
ਇਸ ਟਾਈਮ ਤੇ ਉਹ ਸਰਕਾਰ ਦੇ ਖਿਲਾਫ ਡਟੇ ਹੋਏ ਨੇ ਉੱਥੇ ਹਨਾ।
ਜੀ ਜੀ
ਮੇਰੀਆਂ ਭੈਣਾਂ ਨੂੰ, ਮੇਰੇ ਨੌਜਵਾਨ ਭਰਾਵਾਂ ਨੂੰ ਤੇ ਮੇਰੇ ਸਾਰੇ ਹੀ ਪੰਜਾਬ ਵਾਸੀਆਂ ਨੂੰ ਮੇਰੀ ਹੱਥ ਬੰਨ ਕੇ ਅੱਜ ਵੀ ਇਹੀ ਬੇਨਤੀ ਹੈ, ਤੇ ਬੇਨਤੀਆਂ ਮੈਂ ਨਹੀਂ ਇਕੱਲੀ ਕਰ ਰਹੀ, ਸਾਰਾ ਪੰਜਾਬ ਵਾਸੀਆਂ ਦੇ ਨੌਜਵਾਨ ਕਰ ਰਿਹਾ, ਕਹਿ ਰਹੇ ਨੇ ਕਿ ਜੇ ਤੁਸੀਂ ਅੱਜ ਵੀ ਨਾ ਡੱਲੇਵਾਲ ਜੀ ਦੇ ਨਾਲ ਖੜੇ ਤਾਂ ਆਉਣ ਵਾਲੇ ਟਾਈਮ ਵਿੱਚ ਜਿਹੜੀਆਂ ਸਾਡੀਆਂ ਨਸਲਾਂ ਉਹ ਬਰਬਾਦ ਹੋ ਜਾਣਗੀਆਂ।
ਹੂੰ ਹੂੰ
ਤੇ ਸਾਨੂੰ ਤੁਸੀਂ ਇਹ ਨਾ ਸੋਚੋ ਵੀ ਉਹ ਇੱਕ ਕਿਸਾਨ ਨੇ ਤਾਂ ਕਰਕੇ ਉੱਥੇ ਬੈਠੇ ਹੋਏ ਨੇ। ਦੇਖੋ, ਇਹ ਇੱਕ ਕਿਸਾਨ ਦੀ ਗੱਲ ਨਹੀਂ ਹੋ ਰਹੀ, ਹਰ ਇੱਕ ਮਜ਼ਦੂਰ ਵਰਗ ਦੇਖ ਲਓ ਤੁਸੀਂ, ਕਿਸੇ ਵੀ ਵਰਗ ਦੇ ਵਿੱਚ ਦੇਖ ਲਓ, ਕਿਸਾਨਾਂ ਦੇ ਨਾਲ ਨਹੀਂ, ਹਰੇਕ ਫੀਲਡ ਦੇ ਵਿੱਚ ਧੱਕਾ ਹੋ ਰਿਹਾ। ਉਹ ਅੱਜ ਆਪਣੇ ਉੱਥੇ ਮਰਨ ਵਰਤ ਤੇ ਬੈਠੇ ਹੋਏ ਨੇ।
ਕਹਿਣ ਦਾ ਮਤਲਬ ਗੱਲ ਕਰ ਲਈਏ ਤਾਂ ਜਿਹੜੇ ਵੀ ਕਿਸਾਨੀ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ ਤੇ ਚਾਹੇ ਉਹ ਆੜ੍ਹਤੀਆ ਵਰਗ ਹੈ, ਤਾਂ ਹਰ ਇੱਕ ਤੇ ਪ੍ਰਭਾਵ ਪੈਣਾ ਇਸ ਦਾ।
ਪੈਣਾ ਨਹੀਂ ਜੀ, ਪਿਆ ਏ, ਪਿਆ ਹੋਇਆ ਇਸ ਤੇ ਹਨਾ।
ਹੂੰ
ਤੁਸੀਂ ਦੇਖ ਰਹੇ ਹੋ ਉਹਨਾਂ ਨੇ ਆਪਣੀ ਇੰਨੀ ਨਾਜ਼ੁਕ ਸਥਿਤੀ ਬਣੀ ਹੋਈ ਹੈ ਉਹਨਾਂ ਦੀ, ਤੁਸੀਂ ਦੇਖ ਰਹੇ ਹੋ ਨਾ ਲੋਕ ਉਹਨਾਂ ਦੇ, ਜਿਵੇਂ ਤੁਸੀਂ ਦੇਖਿਆ ਸੀ ਸਿੱਧੂ ਮੂਸੇਵਾਲ ਜੀ ਦੇ ਹਨਾ, ਉਹ ਵੀਰ ਜਦੋਂ ਵਿਚਾਰੇ ਇਸ ਦੁਨੀਆ ਤੋਂ ਹੀ ਚਲੇ ਗਏ, ਉਦੋਂ ਲੋਕਾਂ ਨੇ ਪੋਸਟਾਂ ਪਾਈਆਂ, ਉਹਨਾਂ ਦੇ ਨਾਲ ਲੱਖਾਂ ਦੀ ਤਾਦਾਦ, ਕਿੰਨੇ ਤਾਦਾਦ ਦੀ ਗਿਣਤੀ ਵਿੱਚ ਉੱਥੇ ਲੋਕ ਖੜੇ ਨੇ। ਜੇ ਤੁਸੀਂ ਅੱਜ ਵੀ ਉਹੀ ਕੰਮ ਕਰਤਾ, ਦੇਖੋ ਪੰਜਾਬ ਦੇ ਵਾਸੀਓ, ਉਸ ਟਾਈਮ ਤੇ ਜਾ ਕੇ ਉੱਥੇ ਖੜੇ ਨਾ, ਤਾਂ ਉਹ ਨਾਲ ਖੜਨਾ ਨਹੀਂ ਹੋਇਆ। ਜੇ ਤੁਸੀਂ ਖੜਨਾ, ਮੈਂ ਆਪਦੀਆਂ ਭੈਣਾਂ ਨੂੰ ਵੀ ਇਹੀ ਬੇਨਤੀ ਕਰਨੀ ਆ, ਮਾਈ ਭਾਗੋ ਵਾਂਗੂ ਅੱਜ ਜਾ ਕੇ ਮੈਦਾਨ 'ਚ ਉਤਰੋ, ਉਹਨਾਂ ਦੇ ਆਪਣੇ ਪਿਤਾ ਸਮਾਨ ਨੇ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਹੌਸਲਾ ਅਫਜ਼ਾਈ ਵਧਾਓ, ਕਿਉਂਕਿ ਇਹ ਜਿਹੜਾ ਵਰਤ ਹੈ ਇਹ ਸਰਕਾਰ ਸਰਕਾਰਾਂ ਦੇ ਖਿਲਾਫ ਕੱਲੇ ਡੱਲੇਵਾਲ ਜੀ ਦਾ ਨਹੀਂ, ਇਹ ਸਾਰੇ ਪੰਜਾਬ ਦੇ ਵਾਸੀਆਂ ਦਾ ਹੈ। ਤਾਂ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਾਂ ਰਲ ਮਿਲ ਕੇ ਸਾਰੇ ਪੰਜਾਬ ਦੇ ਵਾਸੀ ਉੱਥੇ ਚੱਲੀਏ ਤੇ ਆਪਾਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਉੱਥੇ ਖੜੀਏ।
ਕਿਵੇਂ ਕਿ ਕਿਵੇਂ ਦੇਖਦੇ ਹੋ ਜੇ ਇੱਕ ਬਜ਼ੁਰਗ ਇੱਕ ਮੈਦਾਨ ਦੇ ਵਿੱਚ ਉਤਰੇ ਹੋਣ ਤੇ ਨੌਜਵਾਨ ਜਾਂ ਹੋਰ ਜਿਹੜੇ ਲੋਕ ਹੈ ਉਹਨਾਂ ਦਾ ਸਾਥ ਸਹੀ ਤਰੀਕੇ ਦੇ ਨਾਲ ਨਾ ਦੇਣ ਤਾਂ ਕਿੱਦਾਂ ਦਾ ਮਹਿਸੂਸ ਹੋ ਸਕਦਾ ਹੈ ਉਹਨਾਂ ਨੂੰ?
ਦੇਖੋ ਜੀ, ਫੇਰ ਇਹ ਜੇ ਦੇਖਿਆ ਜਾਵੇ ਤਾਂ ਆਪਣੀਆਂ ਜ਼ਮੀਰਾਂ ਹੀ ਮਰੀਆਂ ਹੋਈਆਂ, ਜ਼ਮੀਰਾਂ ਮਰੀਆਂ ਹੋਈਆਂ ਨੇ ਆਪਣੀਆਂ।
ਹੂੰ ਹੂੰ
ਆਪਾਂ ਸੋਚਦੇ ਹਾਂ ਉਹ ਬੈਠੇ ਹੋਏ ਨੇ, ਲੋਕ ਉਡੀਕ ਰਹੇ ਨੇ ਉਹਨਾਂ ਦੇ ਕੀ ਉਡੀਕ ਰਹੇ ਨੇ?
ਜੀ, ਹੂੰ
ਕਿ ਉਹ ਕਦੋਂ ਪੂਰੇ ਹੋਣ, ਇਹ ਉਡੀਕ ਰਹੇ ਨੇ, ਜਾਂ ਇਹ ਉਡੀਕ ਰਹੇ ਨੇ ਕਿ ਕਦੋਂ ਸਰਕਾਰਾਂ ਦੇ ਨੱਥ ਪਾ ਕੇ ਉਹਨਾਂ ਤੋਂ ਆਪਣੀਆਂ ਮੰਗਾਂ ਮਨਵਾਈਆਂ ਜਾਣ।
ਹੂੰ
ਉਹਨਾਂ ਤੋਂ ਮੰਗਾਂ ਉਹਨਾਂ ਨੇ ਆਪ ਦੀ ਖਾਤਰ ਨਹੀਂ ਮਨਵਾ ਰਹੇ, ਉਹ ਇਕੱਲੇ ਨਹੀਂ ਹੈਗੇ, ਉਹ ਸਾਰੇ ਪੰਜਾਬ ਦੀ ਖਾਤਰ ਲੜ ਰਹੇ ਨੇ, ਉਹ ਇਕੱਲੇ ਕਿਸਾਨਾਂ ਦੀ ਲਈ ਨਹੀਂ ਲੜ ਰਹੇ। ਇਹ ਕਿੱਦੇ ਦੇ ਦੇਖੀ ਜਾ ਤੁਸੀਂ ਦੇਖਦੇ ਹੋ ਮਸਲੇ, ਪਰ ਅੱਜ ਜੇ ਉਹਨਾਂ ਨੂੰ ਮਨਵਾਉਣ ਖਾਤਰ ਉੱਥੇ ਬੈਠੇ ਨੇ, ਉਹ ਸਾਡੀ ਖਾਤਰ ਬੈਠੇ ਨੇ, ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਬੈਠੇ ਨੇ, ਠੀਕ ਹੈ। ਇਹ ਉਹਨਾਂ ਦੇ ਨਾਲ ਨਹੀਂ, ਇਹ ਆਉਣ ਵਾਲੇ ਟਾਈਮ 'ਚ ਜੇ ਤੁਸੀਂ ਦੇਖੋਗੇ ਤਾਂ ਇਦੋਂ ਵੀ ਪਤਾ ਨਹੀਂ ਕਿੰਨਾ ਕੁ ਸਾਡੇ ਨਾਲ ਧੱਕਾ ਹੋਊਗਾ, ਸ਼ਰੇਆਮ ਹੋ ਰਿਹਾ ਹੈ ਤੇ ਹੋ ਹੀ ਵੀ ਜਾਂਦਾ ਹੈ ਨਾ। ਤਾਂ ਜੇ ਤੁਸੀਂ ਅੱਜ ਵੀ ਨਾ ਗਏ, ਮੈਂ ਕਹਿੰਦੀ ਹਾਂ ਪੰਜਾਬ ਦੇ ਵਾਸੀਓ, ਤਾਂ ਫਿਰ ਇਸ ਤੋਂ ਵੱਡੀ ਕੋਈ ਸ਼ਰਮ ਵਾਲੀ ਗੱਲ ਹੀ ਹੈ ਨਹੀਂ ਆਪਣੇ ਲਈ।
ਹੂੰ
ਅਸੀਂ ਪਿਛਲੇ ਦਿਨ ਘਟਨਾ ਦੇਖੀ ਆ, ਕਿਸਾਨਾਂ ਤੇ ਫੁੱਲ ਸਿੱਟੇ ਨੇ, ਕੈਮੀਕਲ ਵਾਲੇ ਫੁੱਲ, ਅਥਰੂ ਗੈਸ ਦੇ ਤੁਸੀਂ ਦੇਖ ਗੋਲੇ ਚਲਾਏ ਗਏ ਨੇ ਹਨਾ। ਉਹ ਕੱਲੇ ਉਹਨਾਂ ਤੇ ਨਹੀਂ ਚਲਾਏ ਗਏ ਨਾ ਕਿਸਾਨਾਂ ਤੇ ਚਲਾਏ ਗਏ ਨੇ, ਉਹ ਸਾਡੇ ਤੇ ਸਿੱਟੇ ਗਏ ਨੇ, ਪੰਜਾਬ ਦੇ ਵਾਸੀਆਂ ਤੇ ਸਿੱਟੇ ਗਏ ਨੇ। ਤਾਂ ਕਰਕੇ ਉੱਠੋ ਤੇ ਜਾਗੋ। ਉਹ ਸਰਕਾਰ ਜਿਹੜੀ ਕਿ ਸਾਨੂੰ ਕਿ ਇੰਨੇ ਬੁਰੇ ਤਰੀਕੇ ਨਾਲ ਦੇਖੋ ਕਿੱਦਾਂ ਦੀ, ਤੁਸੀਂ ਉਹ ਫੁੱਲਾਂ ਦੇ ਰਾਹੀਂ ਕੀ ਕਹਿਣਾ ਚਾਹੁੰਦੇ ਨੇ, ਕੈਮੀਕਲ ਦੇ ਨਾਲ ਹਨਾ ਕਿਵੇਂ ਡੈਮੇਜ ਕਰ ਰਹੇ ਨੇ ਹਨਾ। ਤਾਂ ਉਹਨਾਂ ਦਾ ਵਿਰੋਧ ਕਰਨ ਲਈ, ਸਰਕਾਰ ਦਾ ਵਿਰੋਧ ਕਰਨ ਲਈ ਉੱਠੋ ਤੇ ਉੱਠ ਕੇ ਉਹਨਾਂ ਦੇ ਇਸ ਤਰ੍ਹਾਂ ਜਵਾਬ ਦਈਏ ਕਿ ਆਉਣ ਵਾਲੀਆਂ ਨਸਲਾਂ ਸਾਨੂੰ ਇਹ ਨਾ ਕਹਿਣ ਵੀ ਤੁਸੀਂ ਐਡਾ ਵੱਡਾ ਹੀਰਾ ਗਵਾਤਾ, ਤੁਹਾਡੇ ਹੋਣ ਦੇ ਬਾਵਜੂਦ ਵੀ ਤੁਸੀਂ ਉਹਨਾਂ ਦੇ ਨਾਲ ਕਿਉਂ ਨਾ ਖੜੇ। ਸਾਨੂੰ ਆਪਦੀਆਂ ਨਸਲਾਂ ਨੂੰ ਜਵਾਬ ਦੇਣਾ ਔਖਾ ਹੋ ਜੇ, ਇਸ ਕਰਕੇ ਉੱਠੀਏ ਤੇ ਉਹਨਾਂ ਦੇ ਨਾਲ ਚੱਲੀਏ। ਤਾਂ ਕਰਕੇ ਘਰਾਂ ਦੇ ਵਿੱਚ ਬੈਠਣਾ ਕੁਝ ਨਹੀਂ ਬਣਨਾ।
ਜੀ ਹੂੰ
ਮਾਈ ਭਾਗੋ ਵਾਂਗੂ ਉੱਠ ਕੇ ਮੈਂ ਆਪਦੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਵੀ ਉਹਨਾਂ ਦੇ ਨਾਲ ਖੜੀਏ।
ਐਡਵੋਕੇਟ ਸਾਹਿਬ, ਜੇ ਗੱਲਬਾਤ ਕਰੀਏ ਤਾਂ ਲੋਕ ਇਹ ਵੀ ਕਹਿਣਗੇ ਜੀ ਇਹ ਤਾਂ ਐਡਵੋਕੇਟ ਸਾਹਿਬ ਤਾਂ ਆਪ ਘਰੇ ਬੈਠੇ ਨੇ ਤੇ ਗੱਲਾਂ ਬਾਤਾਂ ਜਿਹੜੀਆਂ ਰਿਆਂ ਉਹ ਖਨੌਰੀ ਬਾਰਡਰ ਦੀਆਂ ਦਿੰਦੇ ਆ, ਪੰਜਾਬ ਹਰਿਆਣਾ ਬਾਰਡਰ ਤੇ ਕਹਿੰਦੇ ਆ ਵੀ ਉੱਥੇ ਆਓ, ਉੱਥੇ ਮੋਢੇ ਨਾਲ ਮੋਢਾ ਲਾਓ ਡੱਲੇਵਾਲ ਸਾਹਿਬ ਦੇ।
ਦੇਖੋ ਜੀ, ਹਰ ਇੱਕ ਵਿਸ਼ੇ ਤੇ ਬੋਲਣਾ ਹਨਾ, ਤੇ ਡੱਲੇਵਾਲ ਜੀ ਦੇ ਨਾਲ ਅਸੀਂ ਅੱਜ ਵੀ ਖੜੇ ਹਾਂ, ਤੇ ਜੇ ਸਾਨੂੰ ਉਤਰਨਾ ਵੀ ਪਿਆ ਖਨੌਰੀ ਬਾਰਡਰ ਦੀਆਂ ਮਤਲਬ ਕਿ ਸੜਕਾਂ ਤੇ ਅਸੀਂ ਅੱਗੇ ਹੋ ਕੇ ਜਾਵਾਂਗੇ, ਤੇ ਜੇ ਉੱਥੇ ਕੁਰਬਾਨੀਆਂ ਦੇਣ ਦੀ ਗੱਲ ਆਈ ਤਾਂ ਅਸੀਂ ਉਹ ਵੀ ਦੇਵਾਂਗੇ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਮੈਂ ਇਹ ਨਹੀਂ ਕਹਿੰਦੀ ਮੈਂ ਘਰੇ ਬੈਠੀ ਹਾਂ, ਮੈਂ ਵੀ ਜਾਊਂਗੀ, ਪਰ ਮੈਂ ਸਾਰੇ ਵਾਰ-ਵਾਰ ਮੈਂ ਨਹੀਂ ਕਹਿੰਦੀ ਲੱਖਾ ਸਿਧਾਣਾ ਕਹਿ ਰਿਹਾ ਇਸ ਬਾਰੇ, ਹੋਰ ਕਈ ਲੀਡਰਸ਼ਿਪ ਦੇ ਬਾਰੇ ਵਿਰੋਧ ਵਿੱਚ ਕਿੰਨੇ ਨੌਜਵਾਨ ਆ ਰਹੇ ਨੇ ਹਨਾ, ਪਰ ਅੱਜ ਵੀ ਮੈਂ ਉਹਨਾਂ ਨੂੰ ਹੱਥ ਬੰਨ ਕੇ ਹੋਰ ਵੀ ਆਪਦੀਆਂ ਭੈਣਾਂ ਨੂੰ, ਮਾਤਾਵਾਂ ਨੂੰ ਤੇ ਭਰਾਵਾਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਜਾਓ ਤੇ ਜਾ ਕੇ ਜਿੰਨਾ ਵੀ ਹੋ ਸਕਦਾ ਆਪਣਾ ਪੂਰਾ ਸਹਿਯੋਗ ਤੇ ਯੋਗਦਾਨ ਦਿਓ, ਜਿਹਦੇ ਨਾਲ ਆਪਾਂ ਆਪਦੀਆਂ ਆਉਣ ਵਾਲੀਆਂ ਕੌਮਾਂ ਨੂੰ, ਪੀੜ੍ਹੀਆਂ ਨੂੰ, ਨਸਲਾਂ ਨੂੰ ਬਚਾ ਸਕੀਏ। ਮੈਂ ਚਾਹੁੰਦੀ ਆ ਜੇ ਤੁਸੀਂ ਡੱਲੇਵਾਲ ਜੀ ਦੇ ਨਾਲ ਨਹੀਂ ਖੜਨਾ, ਆਪਦੇ ਹੱਕਾਂ ਦੇ ਲਈ ਖੜੋ, ਠੀਕ ਹੈ? ਉਹ ਆਪਣੇ ਹੱਕਾਂ ਦੇ ਲਈ ਖੜੇ ਹੋਏ ਨੇ। ਇਹ ਨਾ ਹੋਵੇ ਵੀ ਬਾਅਦ ਵਿੱਚ ਆਪਾਂ ਉਹਨਾਂ ਨੂੰ ਲਿਖ ਲਿਖ ਕੇ ਦੇਈ ਜਾਈਏ, ਉਹ ਕੋਈ ਗੱਲ ਨਹੀਂ ਬਣਨ ਵਾਲੀ, ਹਨਾ? ਜੇ ਤੁਸੀਂ ਖੜਨਾ, ਜਿਉਂਦਿਆਂ ਨਾਲ ਖੜੋ, ਜਾਗਦਿਆਂ ਨਾਲ ਖੜੋ। ਇਹ ਪੰਜਾਬ ਦੀ ਧਰਤੀ ਤੁਸੀਂ ਦੇਖਿਆ ਹੋਣਾ, ਧੁਰੋਂ ਦੇਖਿਆ ਹੋਣਾ ਨਾ, ਇਹ ਯੋਧੇ ਪੈਦਾ ਕਰਦੀ ਆ। ਅੱਜ ਉਹ ਯੋਧਾ, ਉਹ ਸੂਰਮਾ, ਉਹ ਹੀਰਾ ਨਾ ਗਵਾ ਲਿਓ ਓਏ ਪੰਜਾਬ ਦੇ ਵਾਸੀ, ਓਏ ਜਾਗ ਜੋ, ਓਏ ਜਾਗ ਜੋ। ਜੇ ਤੁਸੀਂ ਜਾਗ ਸਕਦੇ ਹੋ ਤੇ ਜਿੰਨਾ ਵੀ ਸਕਦਾ ਜਾਗੋ, ਤੇ ਜਾ ਕੇ ਉਹਨੂੰ ਵਿਚਾਰੇ ਨੂੰ ਜਿਹੜਾ ਇਸ ਟਾਈਮ ਤੇ ਉਹਨੂੰ ਇੰਨੀ ਨਾਜ਼ੁਕ ਸਥਿਤੀ ਹੈ, ਜਿਹੜਾ ਮੈਡੀਕਲ ਕੈਂਸਰ ਦੇ ਪੀੜਤ ਤੁਸੀਂ ਦੇਖਿਆ, ਮੈਡੀਕਲ ਟ੍ਰੀਟਮੈਂਟ ਸਭ ਕੁਝ ਉਹਨਾਂ ਡਾਕਟਰਸ ਇਸ ਟਾਈਮ ਤੇ ਦੇਖੋ ਉਹਨਾਂ ਦੇ ਨਾਲ ਖੜੇ ਹੋਏ ਨੇ, ਪਰ ਉਹਨਾਂ ਨੇ ਸਾਫ਼ ਇਨਕਾਰ ਕੀਤਾ ਹੈ ਵੀ ਮੈਂ ਨਹੀਂ ਲੈਣਾ, ਨਹੀਂ ਲੈਣਾ, ਨਹੀਂ ਲੈਣਾ। ਕਿਹਦੀ ਖਾਤਰ? ਉਹ ਸਾਡੀ ਖਾਤਰ ਆ।
ਹੂੰ ਹੂੰ
ਮੈਂ ਤਾਂ ਇਹੀ ਕਹਿੰਨੀ ਆ, ਇਹ ਸਰਕਾਰਾਂ ਇਹ ਸਰਕਾਰਾਂ ਜਿਹੜੀਆਂ ਇੰਨੇ ਧੱਕੇ, ਜ਼ੁਲਮ ਜ਼ੁਲਮ ਕਰ ਰਹੀਆਂ ਨੇ ਸਾਡੇ ਤੇ ਹਨਾ, ਉਹਨਾਂ ਦੇ ਖਿਲਾਫ ਉਹ ਖੜੇ ਹੋਏ ਨੇ, ਉਹ ਸਾਡੇ ਲਈ ਖੜੇ ਹੋਏ ਨੇ।
ਹੂੰ
ਤੇ ਜਾਓ ਤੇ ਜਾ ਕੇ ਉਹਨਾਂ ਦਾ ਪੂਰਾ ਯੋਗਦਾਨ ਸਹਿਯੋਗ ਦਿਓ ਤੇ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਹੱਕਾਂ ਦੀ ਰਾਖੀ ਲਈ ਉਹਨਾਂ ਦੇ ਨਾਲ ਖੜੋ।